ਅੱਜ ਮਾਨਸਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੁੰਦੇ ਹੋਏ ਨਜ਼ਰ ਆਈ, ਜਿੱਥੇ ਕਿ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਕਰਨ ਆਏ ਤਿੰਨ ਨੌਜਵਾਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਨੌਜਵਾਨ ਬੁਢਲਾਡਾ 'ਚ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ, ਜਦ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਸਵੀਰ
ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 1408 ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ 12 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ 500 ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ 1332 ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ 192 ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
ਪੰਜਾਬ ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਅੱਜ ਤੁਸੀਂ ਦੇਖ ਸਕਦੇ ਹੋ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਜੋ ਕਿ ਪੁਲਿਸ ਦੇ ਨਾਲ ਹਨ ਅਤੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਦੇ ਸਥਾਨਕ ਮਾਨਸਾ ਪੁਲਿਸ ਵੱਲੋਂ ਪਿਸਤੌਲ ਦੀ ਨੋਕ ਤੇ ਕਰਿਆਨੇ ਦੀ ਦੁਕਾਨ 'ਚ ਲੁੱਟ ਦੀ ਕੋਸ਼ਿਸ਼ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕੋਲੋਂ 202 ਦੇਸੀ ਪਿਸਟਲਾਂ ਅਤੇ ਨਾਲ ਹੀ ਨਾਲ ਪੰਜ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਅਤੇ ਬਰਾਮਦ ਕੀਤੇ ਗਏ ਹਥਿਆਰਾਂ ਬਾਰੇ ਜਾਣਕਾਰੀ ਦਿੱਤੀ ਗਈ। ਤਾਂ ਤੁਹਾਨੂੰ ਹੁਣ ਉਹ ਵੀ ਸੁਣਾ ਦਿੰਦੇ ਆ ਕੀ ਕੁਝ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਅਧਿਕਾਰੀ ਨੇ।
ਸਰ, ਬੁਢਲਾਡੇ ਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਹੋ ਰਹੀ ਸੀ, ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੀ ਮਾਮਲਾ ਸੀ ਸਰ ਸਾਰਾ?
ਇਹ ਇੱਕ 23 ਤਰੀਕ ਨੂੰ ਬੁਢਲਾਡਾ ਸਿਟੀ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਪਿਸਟਲ ਦੀ ਆਪਣੀ ਨੋਕ ਦੇ ਉੱਤੇ, ਹਥਿਆਰ ਦੀ ਨੋਕ ਦੇ ਉੱਤੇ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਦੁਕਾਨਦਾਰ ਦੇ ਮੁਸਤੈਦੀ ਨਾਲ ਉਹਨੇ ਰੌਲਾ ਪਾਇਆ ਤੇ ਉਹਦੇ ਕਰਕੇ ਭੱਜਣ 'ਚ ਕਾਮਯਾਬ ਹੋ ਗਏ ਉਦੋਂ। ਬਟ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਵਾਂ ਨੂੰ ਔਰ ਨਾਲ ਹੀ ਜਿਨ੍ਹਾਂ ਨੇ ਇਹਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ, ਅਸੀਂ ਤਿੰਨੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਤੋਂ ਅਸੀਂ ਦੋ ਜਿਹੜੇ ਆ ਪਿਸਟਲ ਜਿਹੜੇ ਆ ਦੇਸੀ ਕੱਟੇ, ਉਹ ਰਿਕਵਰ ਕੀਤੇ ਆ।
ਕੌਣ ਨੇ ਸਰ ਬੰਦੇ ਇਹ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈਗੀ ਜੀ?
ਇਹਨਾਂ ਦਾ ਇੱਕ ਤੇ ਹੈਗਾ ਜੇ ਜਗਤਾਰ ਸਿੰਘ ਉਰਫ ਕਾਕਾ ਔਰ ਪਿੰਡ ਟਾਹਲੀਆਂ ਤੋਂ, ਦੂਜਾ ਹੈਗਾ ਦਲਜੀਤ ਸਿੰਘ ਉਰਫ ਦੱਲੀ। ਇਹਨਾਂ ਦੋਵਾਂ ਤੇ ਪਹਿਲਾਂ ਦੋ ਦੋ ਪਰਚੇ ਵੀ ਦਰਜ ਨੇ ਔਰ ਇੱਕ ਹੋਰ ਆ ਜਿਹੜਾ ਆਲਮਪੁਰ ਤੋਂ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ ਉਸ ਦਿਨ।
ਸਰ, ਇਹਨਾਂ ਮਕਸਦ ਕੀ ਸੀ ਇੱਥੇ ਆਉਣ ਦਾ ਜੀ? ਕੀ ਇਹਨਾਂ ਨੂੰ ਉਹਨਾਂ ਨਾਲ ਕੀ ਗੱਲਬਾਤ ਕੀਤੀ ਇਹਨਾਂ ਨੇ?
ਇਹ ਇਹ ਲੁੱਟ ਖੋਹ ਹੀ ਕਰਨ ਆਏ ਸੀਗੇ। ਉਹ ਪਹਿਲਾਂ ਇਹਨਾਂ ਤੇ ਲੁੱਟ ਖੋਹ ਦਾ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਬਟ ਸਟਿਲ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਰਹੇ ਹਾਂ ਡੂੰਘਾਈ ਦੇ ਨਾਲ ਟੈਕਨੀਕਲ, ਤੇ ਜੇ ਹੋਰ ਵੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਜ਼ਰੂਰ ਤੁਹਾਡੇ ਵੀ ਧਿਆਨ 'ਚ ਲਿਆ ਦੇਣਾ।
ਸਰ, ਜਿਹੜੇ ਬੰਦੇ ਨੇ ਹਥਿਆਰ ਪ੍ਰੋਵਾਈਡ ਕਰਵਾਏ ਨੇ, ਕੌਣ ਆ ਬੰਦਾ ਇਹ, ਕਿ ਇਹਦਾ ਕੀ ਬੈਕਗ੍ਰਾਉਂਡ ਹੈਗੀ ਹੈ ਜੀ? ਪਹਿਲਾਂ ਵੀ ਕੋਈ ਇਸ ਤੇ?
ਇਹ 'ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਔਰ ਇਹਨੇ 15,000 ਰੁਪਈਏ ਦੇ ਵਿੱਚ ਇਹਨਾਂ ਨੂੰ ਦਿੱਤਾ ਸੀਗਾ ਔਰ ਪਿੱਛੋਂ ਵੀ ਇਹ ਇਸ ਤੋਂ ਕੁਝ ਸਸਤਾ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ ਉਹ ਅਸੀਂ ਜਿਹੜੀ ਆ ਇਸ ਵੇਲੇ ਨਹੀਂ ਲੀਕ ਆਊਟ ਕਰ ਸਕਦੇ ਔਰ ਅਸੀਂ ਪੂਰਾ ਆਪਣਾ ਮੁਸਤੈਦੀ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੋਂ ਪਿੱਛੇ ਪਹੁੰਚੀਏ ਇਹਨਾਂ ਦੇ।
ਸਰ, ਇਹ ਦੇਸੀ ਆ ਕਿ ਕੋਈ ਕੰਪਨੀ ਦਾ ਕਿਸੇ ਦਾ ਜੀ?
ਦੇਸੀ ਕੱਟੇ ਨੇ ਜੀ।
ਕੋਈ ਇਹਨਾਂ ਨਾਲ ਕਾਰਤੂਸ ਵੀ ਸੀ ਜਾਂ ਇਹਨਾਂ ਦਾ ਖਾਲੀ ਸੀ ਉਸ ਟਾਈਮ ਜੋ ਚੱਲ?
ਰੌਂਦ ਹੈਗੇ ਸੀਗੇ ਜੀ, ਰੌਂਦ ਵੀ ਬਰਾਮਦ ਕੀਤੇ ਅਸੀਂ।
ਸਰ, ਤਿੰਨਾਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਜਾਂ ਇੱਕੋ ਜਗ੍ਹਾ ਮਿਲੇ ਨੇ ਇਹ?
ਤੁਸੀਂ ਜਦੋਂ ਗ੍ਰਿਫਤਾਰੀ ਹੁੰਦੀ ਆ, ਉਹ ਤੁਹਾਨੂੰ ਪਤਾ ਅਲੱਗ-ਅਲੱਗ ਫੜਦੇ ਆ ਆਪਾਂ। ਉਹਨਾਂ ਤੋਂ ਬਾਅਦ ਹੀ ਜਿੱਥੋਂ ਇਹਨਾਂ ਲਿਆਂਦਾ ਉਹਦਾ ਪਤਾ ਲੱਗਾ, ਉਹਨੂੰ ਵੀ ਅਸੀਂ ਫੜ ਲਿਆ। ਹੁਣ ਅਸੀਂ ਇਹ ਤਿੰਨਾਂ ਦੀ ਸਾਡਾ ਡੂੰਘਾਈ ਨਾਲ ਚੱਲ ਰਹੀ ਹੈ ਕਿ ਕੀ ਕੀ ਇਹਨਾਂ ਦੇ ਮਨਸੂਬੇ ਸੀਗੇ ਔਰ ਅਗਾਂਹ ਇਹਨਾਂ ਨੇ ਕੋਈ ਹੋਰ ਵੀ ਕਿਤੇ ਵਾਰਦਾਤ ਨੂੰ ਦਿੱਤਾ ਹੋਵੇ ਜਿਹੜਾ ਸਾਡੇ ਧਿਆਨ 'ਚ ਨਾ ਹੋਵੇ। ਉਹ ਸਾਰੀ ਗੱਲ ਜੋ ਜੋ ਸਾਹਮਣੇ ਆਏਗੀ ਤੁਹਾਨੂੰ ਟਾਈਮਲੀ ਅਸੀਂ ਜਿਹੜਾ ਤੁਹਾਡੇ ਧਿਆਨ 'ਚ ਲਿਆ।
ਸਰ, ਲੋਕ ਡਰੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਡਰੇ ਹੋਏ ਲੋਕ ਨੇ ਜੀ?
ਤੁਸੀਂ ਇਹ ਜਿਸ ਤਰ੍ਹਾਂ ਦੁਕਾਨਦਾਰ ਨੇ ਵੇਖੋ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਜਿਹੜਾ ਹਥਿਆਰ ਚਲਾਉਣਾ ਵੀ ਤੁਹਾਨੂੰ ਪਤਾ ਹੈ ਕਿ ਇਹਦੀ ਪ੍ਰੈਕਟਿਸ ਔਰ ਜਿਹੜਾ ਕੋਈ ਸਹੀ ਕੰਮ ਵਾਸਤੇ ਜਿਹੜਾ ਕੋਈ ਚਲਾਉਂਦਾ ਉਹਦਾ ਹੀ ਜੇਰਾ ਹੁੰਦਾ। ਅਤੇ ਉਸ ਦਿਨ ਜਿਹੜਾ ਇਹਨਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ, ਪਰ ਦੁਕਾਨਦਾਰ ਦੇ ਰੌਲਾ ਪਾਉਣ ਕਰਕੇ ਭੱਜਣ 'ਚ ਜ਼ਰੂਰ ਹੋ ਗਏ ਸਫਲ। ਔਰ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਣਾ ਇੱਕ ਤਾਂ ਸਤਰਕ ਰਹਿਣ, ਜਿਸ ਤਰ੍ਹਾਂ ਇੱਕ ਵੀਡੀਓ ਕੈਮਰੇ ਲਾਏ ਹੋਏ ਸੀ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, CCTV ਵੱਧ ਤੋਂ ਵੱਧ ਰੋਡਸ ਨੂੰ ਕਵਰ ਕਰਨ। ਇਹ ਤੁਹਾਡਾ ਆਪਣਾ ਹੀ ਨਹੀਂ, ਆਸੇ ਪਾਸੇ ਦਾ ਔਰ ਖੁਦ ਦਾ ਵੀ ਇਹਦੇ ਵਿੱਚ ਫਾਇਦਾ ਹੀ ਆ, ਪ੍ਰਸ਼ਾਸਨ ਦਾ ਨੂੰ ਵੀ ਇਸ ਚੀਜ਼ ਨਾਲ ਕਾਫੀ ਹੈਲਪ ਮਿਲਦੀ ਹੈ।
ਸਰ, ਜਦੋਂ ਇਹ ਭੱਜੇ ਸੀਗੇ, ਇਹਨਾਂ ਕੋਲ ਕੋਈ ਵਹੀਕਲ ਵੀ ਸੀਗਾ ਜਾਂ ਇਸ ਤੋਂ ਭੱਜ ਗਏ? ਇਹਨਾਂ ਮੋਟਰਸਾਈਕਲ ਕੀਤਾ ਬਰਾਮਦ ਜਾਂ?
ਮੋਟਰਸਾਈਕਲ ਸੀਗਾ ਜੀ, ਮੋਟਰਸਾਈਕਲ ਜੀ, ਮੋਟਰਸਾਈਕਲ ਵੀ ਬਰਾਮਦ ਕਰ ਲਿਆ।